ਦੇ ਵਿੱਚ ਧਰਨਾ ਪ੍ਰਦਰਸ਼ਨ ਕਰ ਰਹੇ ਸ਼ਿਵ ਸੈਨਿਕਾਂ ਦੀ ਗੁੰਡਾਗਰਦੀ, ਕਾਰ ਸਵਾਰ ਸਿੱਖ ਨੌਜਵਾਨ ਤੇ ਕੀਤਾ ਜਿਹੜਾ ਹੈ ਕੀੜੀਆਂ ਦੇ ਨਾਲ ਹਮਲਾ ਕਰ ਦਿੱਤਾ। ਬੱਸ ਸਟੈਂਡ ਚੌਕੀ ਦੇ ਬਾਹਰ ਧਰਨਾ ਪ੍ਰਦਰਸ਼ਨ ਕਰ ਰਹੇ ਸ਼ਿਵ ਸੈਨਾ ਦੇ ਪੰਜਾਬ ਪ੍ਰਧਾਨ, ਸ਼ਿਵ ਸੈਨਾ ਦੇ ਜ਼ਿਲ੍ਹਾ ਪ੍ਰਧਾਨ ਦੇ ਘਰ ਤੇ ਹੋਏ ਹਮਲੇ ਸੰਬੰਧੀ ਨਿਆਂ ਦੀ ਮੰਗ ਕਰਦੇ ਹੋਏ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਨਾਅਰੇਬਾਜ਼ੀ ਕਰ ਰਹੀ ਸ਼ਿਵ ਸੈਨਾ। ਜ਼ਖਮੀ ਸਿੱਖ ਨੌਜਵਾਨ ਹੋਇਆ ਹੈ ਅਤੇ ਹਸਪਤਾਲ 'ਚ ਦਾਖਲ ਕਰਾਇਆ।
30 ਤਰੀਕ ਨੂੰ ਸਾਡੇ ਜ਼ਿਲ੍ਹਾ ਪ੍ਰਧਾਨ ਸ਼ਿਵ ਸੈਨਾ ਪੰਜਾਬ ਜ਼ਿਲ੍ਹਾ ਪ੍ਰਧਾਨ ਆ ਸਾਡੇ ਰਵੀ ਕੁਮਾਰ ਜੀ, ਉਹਨਾਂ ਦੇ ਘਰ ਤੇ ਹਮਲਾ ਹੁੰਦਾ ਹੈਗਾ। ਚਲੋ ਅਸੀਂ ਉਹ ਚੌਂਕੀ ਦਰਖਾਸਤ ਦਿੰਨੇ ਹੈਗੇ ਵੀ ਸਾਡੇ ਇਹਨਾਂ ਦੇ ਕਿਰਪਾਨਾਂ ਦੇ ਨਾਲ ਹਮਲਾ ਹੋਇਆ। ਉਸ ਤੋਂ ਬਾਅਦ ਬਾਰ-ਬਾਰ ਪੁਲਿਸ ਪ੍ਰਸ਼ਾਸਨ ਨੂੰ ਮੰਗ ਕੀਤੀ ਵੀ ਉਹਨਾਂ ਦੋਸ਼ੀਆਂ ਨੂੰ ਫੜਿਆ ਜਾਵੇ, ਗ੍ਰਿਫਤਾਰ ਕੀਤਾ ਜਾਵੇ। ਚਲੋ ਅੱਜ ਵੀ ਅਸੀਂ ਮਿਲੇ ਆ ਕੇ ਸਾਰੇ ਜਣੇ, ਪੰਜਾਬ ਪ੍ਰਧਾਨ ਜੀ ਖੜੇ ਆ ਸਾਡੇ ਸ਼ਿਵ ਸੈਨਾ ਪੰਜਾਬ ਰਜੇਸ਼ ਗਰਗ ਜੀ ਖੜੇ ਹੈਗੇ ਆ, ਤੇ ਉਹ ਕਹਿੰਦੇ ਵੀ ਜਿਹੜਾ ਕੁਝ ਹੁੰਦਾ ਤੁਸੀਂ ਤੋਂ ਕਰ ਲਓ ਜੀ, ਤੁਸੀਂ ਉੱਚ ਅਧਿਕਾਰੀਆਂ ਨਾਲ ਗੱਲ ਕਰੋ। ਸਾਡੇ ਜਿਹੜੇ ਸ਼ਿਵ ਸੈਨਾ ਦੇ ਸਮਰਥਕ ਸੀਗੇ, ਉਹਨਾਂ ਨੇ ਆ ਕੇ ਅੱਜ ਇੱਥੇ ਬੱਸ ਸਟੈਂਡ ਦੇ ਸਾਹਮਣੇ ਜਿਹੜਾ ਚੌਂਕ ਬਣਦਾ ਉੱਥੇ ਧਰਨਾ ਦਿੱਤਾ ਹੈਗਾ। ਧਰਨਾ ਦਿੱਤਾ, ਲੋਕਤੰਤਰ ਆ, ਹਰੇਕ ਨਾਗਰਿਕ ਨੂੰ ਹੱਕ ਆ ਆਪਣਾ ਧਰਨਾ ਦੇਣ ਦਾ, ਕੋਈ ਵੀ ਪ੍ਰਸ਼ਾਸਨ ਤੱਕ ਗੱਲ ਪਹੁੰਚਾਉਣ ਦਾ। ਉੱਥੋਂ ਇੱਕ ਬੰਦਾ ਗਲਤ ਸ਼ਰਾਰਤੀ ਅਨਸਰ ਜਿਹਦੇ ਸਿਰ ਤੇ ਪਗੜੀ ਬੰਨੀ ਹੋਈ ਆ, ਉਹ ਆਉਂਦਾ ਹੈਗਾ ਔਰ ਪੰਜਾਬ ਪ੍ਰਧਾਨ ਜੀ ਦੇ ਸਾਡੇ ਔਰ ਸ਼ਿਵ ਸੈਨਾ ਦੇ ਜਿਹੜੇ ਵਰਕਰ ਆ ਉਹਨਾਂ ਤੇ ਹਮਲਾ ਕਰਦਾ ਹੈਗਾ ਕਿ ਤੁਸੀਂ ਸ਼ਿਵ ਸੈਨਾ ਵਾਲਿਆਂ ਨੇ ਕੀ ਗੰਦ ਪਾ ਰੱਖਿਆ ਜੀ। ਦੇਖੋ, ਸ਼ਿਵ ਸੈਨਾ ਵਾਲੇ ਕੋਈ ਗੰਦ ਨਹੀਂ ਪਾਉਂਦੇਗੇ। ਜੇ ਹੱਕ ਲੈਣ ਵਾਸਤੇ ਲੋਕਤੰਤਰ ਆ, ਇਹ ਹਿੰਦੁਸਤਾਨ ਦਾ, ਉੱਥੇ ਹਰੇਕ ਬੰਦੇ ਨੂੰ ਹੱਕ ਆ।
ਮੇਰਾ ਨਾਮ ਰਜੇਸ਼ ਗਰਗ ਆ, ਪੰਜਾਬ ਪ੍ਰਧਾਨ ਸ਼ਿਵ ਸੈਨਾ। ਸਾਡੇ 29 ਤਰੀਕ ਨੂੰ ਨਾ ਸ਼ਾਮ ਨੂੰ ਜ਼ਿਲ੍ਹਾ ਪ੍ਰਧਾਨ ਆ ਸਾਡਾ ਰਵੀ ਕੁਮਾਰ, ਇਹਦੇ ਗੇਟ ਤੇ 25-30 ਕਿਰਪਾਨਾਂ ਮਾਰ ਗਏ ਬੰਦੇ। ਉਹਦੀ ਅਸੀਂ ਚੌਂਕੀ 'ਚ ਵੀ ਦੱਸਤੀ, ਡੀਐਸਪੀ ਸਾਹਿਬ ਨੂੰ ਦੱਸਤੀ, ਐਸਐਚਓ ਸਿਟੀ ਨੂੰ ਦੱਸਤੀ, ਹਜੇ ਤੱਕ ਉਹਦੀ ਕੋਈ ਕਾਰਵਾਈ ਨਹੀਂ ਹੋਈ। ਇੱਕ ਐਸਆਈ ਲਾਇਆ ਰਛਪਾਲ ਸਿੰਘ, ਉਹਨੂੰ ਜਦੋਂ ਪੁੱਛਦੇ, ਅੱਜ ਅਸੀਂ ਪੁੱਛਿਆ ਸਾਰਿਆਂ ਨੇ ਇਕੱਠੇ ਹੋ ਕੇ ਵੀ ਕੀ ਬਣਿਆ, ਉਹ ਕਹਿੰਦਾ ਵੀ ਬੰਦੇ ਨਹੀਂ ਲੱਭਣੇ ਮੈਨੂੰ, ਤੁਸੀਂ ਆਪਦਾ ਜਿਹੜਾ ਕੋਈ ਕਰਨਾ ਕਰ ਲਓ। ਉਹਦੇ ਸਬੰਧ 'ਚ ਅੱਜ ਸਾਰੇ ਸ਼ਿਵ ਸੈਨਿਕ ਇਕੱਠੇ ਹੋ ਕੇ ਅੱਜ ਬੱਸ ਅੱਡੀ ਚੌਂਕੀ ਦੇ ਬਾਹਰ ਇਹਨਾਂ ਨੇ ਧਰਨਾ ਲਾਉਣ ਦੀ ਕੋਸ਼ਿਸ਼ ਕੀਤੀ, ਤਾਂ ਉਹ ਵੀ ਲੋਕ ਤੁਹਾਨੂੰ ਪਤਾ ਹੀ ਵੇਖ ਹੀ ਲਿਆ ਵੀ ਲੋਕ ਕਹਿੰਦੇ ਧਰਨਾ ਕਾਹਦਾ ਲਾਉਣਾ, ਕਾਹਦੇ ਲੀਡਰ ਹੋ ਤੁਸੀਂ, ਐਦਾਂ ਦੇ ਸਾਨੂੰ ਸਵਾਲ ਜਵਾਬ ਕਰਨੇ ਪੈਂਦੇ ਆ, ਸੁਣਨ ਨੂੰ ਮਿਲੇ। ਤੇ ਅਸੀਂ ਪ੍ਰਸਾਦ ਡੀਐਸਪੀ ਸਾਹਿਬ ਦੇ ਧਿਆਨ ਚ ਲਿਆ ਤਾਂ ਉਹ ਆਉਂਦੇ ਫਿਰ ਕਰਦੇ ਜਿਵੇਂ।
ਦੇਖੋ ਜੀ,
ਜਿਸ ਤਰ੍ਹਾਂ ਕੋਈ ਮਾਮਲਾ ਭਖਿਆ ਕਿ ਨੌਜਵਾਨ ਦੀ ਕੁੱਟਮਾਰ ਹੋਈ ਹੈ, ਕੀ ਤੁਹਾਨੂੰ ਲੱਗਦਾ?
ਨਹੀਂ,
ਉਹ ਲੋਕ ਸਾਡੇ ਗਲ ਪੈਣ ਨੂੰ ਆਇਆ, ਤੁਹਾਨੂੰ ਵੇਖਿਆ ਵੀ ਉਹ ਕਹਿੰਦਾ ਕਾਹਦੇ ਲੀਡਰ ਹੋ ਤੁਸੀਂ, ਸੁਣਿਆ ਹੋਣਾ, ਸਾਡੇ ਕੋਲ ਹੈਗੀਆਂ ਰਿਕਾਰਡਿੰਗਾਂ, ਸਾਡੇ ਬੰਦੇ ਨਾਲ ਦੀ ਨਾਲ ਆਉਣ ਰੱਖਦੇ ਵੀ ਤੁਸੀਂ ਕਾਹਦੇ ਕਾਹਦੇ ਲੀਡਰ ਹੋ, ਤੁਸੀਂ ਕਾਹਦੇ ਸੜਕਾਂ ਤੁਹਾਨੂੰ ਐਨ ਸਾਹਿਬ ਅੱਗੋਂ ਹਿੰਜਰ ਦਾ ਗਲ ਪੈਣ ਨੂੰ ਆਉਂਦਾ ਸੀਗਾ ਤੇ ਜਦੋਂ ਬੰਦੇ ਨੇ।